ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਨਲੀਨੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜੋ ਕਿ ਜੈ ਸ਼੍ਰੀ ਗੁਰੂ ਗੋਰਖਨਾਥ ਜੀ ਮਹਾਰਾਜ ਜੀ ਦਾ ਸਥਾਨ ਬਣਿਆ ਹੋਇਆ ਜੀ। ਤੁਸੀਂ ਵੇਖ ਸਕਦੇ ਹੋ ਬਾਬਾ ਜੀ ਦਾ ਸਥਾਨ ਤੇ ਆ ਪੌੜੀਆਂ ਲੱਗੀਆਂ ਹੋਈਆਂ ਨੇ ਜੀ ਉੱਪਰ ਜਾਣ ਨੂੰ। ਬਾਬਾ ਜੀ ਦੇ ਸਥਾਨ ਦੇ ਤੁਹਾਨੂੰ ਕਰਾਵਾਂਗੇ ਦਰਸ਼ਨ, ਵੇਖ ਸਕਦੇ ਹੋ ਤੁਸੀਂ। ਜੈ ਸ਼੍ਰੀ ਗੁਰੂ ਗੋਰਖਨਾਥ ਜੀ ਮਹਾਰਾਜ, ਜੋ ਕਿ ਅੱਜ ਇਹਨਾਂ ਦੇ ਦਰਬਾਰ ਦੇ ਉੱਤੇ ਭੰਡਾਰਾ ਹੋ ਰਿਹਾ ਜੀ। ਹਰੇਕ ਸਾਲ ਇਸ ਪਿੰਡ ਦੇ ਮੈਂਬਰ ਭੰਡਾਰਾ ਕਰਾਉਂਦੇ ਨੇ ਜੀ। ਲਓ ਜੀ, ਤੁਸੀਂ ਵੇਖ ਸਕਦੇ ਹੋ ਕਿ ਅੱਜ ਜੋ ਰਾਮ ਨੌਮੀ ਦਾ ਦਿਹਾੜਾ ਮਨਾਇਆ ਜਾ ਰਿਹਾ ਜੀ। ਜੈ ਸ਼੍ਰੀ ਗੁਰੂ ਗੋਰਖਨਾਥ ਜੀ ਦਰਬਾਰ ਵੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦਰਬਾਰ ਬਣਿਆ ਹੋਇਆ ਜੀ ਬਾਬਾ ਜੀ ਦਾ, ਵੇਖ ਸਕਦੇ ਹੋ ਤੁਸੀਂ। ਇਹ ਸੇਵਾਦਾਰਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਦਰਬਾਰ ਬਣਾਇਆ ਹੋਇਆ ਜੀ, ਵੇਖ ਸਕਦੇ ਹੋ ਤੁਸੀਂ। ਤੇ ਨਾਲ ਹੀ ਇੱਧਰ ਗੁੱਗਾ ਮਾੜੀ ਬਣੀ ਹੋਈ ਹੈ ਜੀ। ਕਿੱਦਾਂ ਪਿੱਲਰ ਲਾ ਕੇ, ਗਰਿੱਲਾਂ ਲਾ ਕੇ ਉੱਪਰ ਬਾਬਾ ਸ਼੍ਰੀ ਗੁਰੂ ਗੋਰਖਨਾਥ ਜੀ ਦਾ ਦਰਬਾਰ ਬਣਿਆ ਹੋਇਆ ਜੀ, ਵੇਖ ਸਕਦੇ ਹੋ ਤੁਸੀਂ, ਜੋ ਕਿ ਅੱਜ ਰਾਮ ਨੌਮੀ ਦਾ ਦਿਹਾੜਾ ਮਨਾਇਆ ਜਾ ਰਿਹਾ ਜੀ ਪਿੰਡ ਨਲੀਨਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ। ਵੇਖ ਸਕਦੇ ਹੋ ਤੁਸੀਂ, ਕਰ ਸਕਦੇ ਹੋ ਜੀ ਦਰਸ਼ਨ। ਤੁਹਾਨੂੰ ਗੁੱਗਾ ਮਾੜੀ ਦੇ ਵੀ ਦਰਸ਼ਨ ਕਰਾਵਾਂਗੇ ਜੀ। ਆਹ ਲਓ ਜੀ, ਆਹ ਗੁੱਗਾ ਮਾੜੀ ਦਾ ਸਥਾਨ ਬਣਿਆ ਹੋਇਆ ਜੀ, ਗੁੱਗਾ ਜੱਟ ਪੀਰ ਜੀ। ਵੇਖ ਸਕਦੇ ਹੋ, ਜੋ ਕਿ ਅੱਜ ਆਪਾਂ ਨੂੰ ਪਤਾ ਹੈ ਕਿ ਦਰਬਾਰ ਦੇ ਉੱਤੇ ਮੇਲਾ ਲੱਗਿਆ ਹੋਇਆ ਜੀ। ਬਹੁਤ ਹੀ ਸੰਗਤ ਸ਼ਰਧਾ ਦੇ ਨਾਲ ਨਤਮਸਤਕ ਦਰਬਾਰ ਦੇ ਉੱਤੇ ਹੁੰਦੀ ਹੈ ਜੀ, ਵੇਖ ਸਕਦੇ ਹੋ ਤੁਸੀਂ। ਬਾਬਾ ਜੀ ਦਾ ਆਸ਼ੀਰਵਾਦ ਲੈ ਰਹੇ ਨੇ ਜੀ ਭਗਤ। ਲਓ ਜੀ, ਤੁਸੀਂ ਕਰ ਸਕਦੇ ਹੋ ਦਰਸ਼ਨ, ਵੇਖ ਸਕਦੇ ਹੋ ਤੁਸੀਂ ਦਰਬਾਰ ਬਣਿਆ ਹੋਇਆ ਜੀ ਬਾਬਾ ਜੀ ਦਾ। ਬਹੁਤ ਹੀ ਮੰਨਤਾ ਹੈ ਗੁੱਗਾ ਜ਼ਾਹਰ ਪੀਰ ਜੀ ਮਹਾਰਾਜ ਦੀ। ਕਰ ਸਕਦੇ ਹੋ ਇਸ ਦਰਸ਼ਨ ਬਾਬਾ ਜੀ ਦਰਬਾਰ ਦੇ। ਬਹੁਤ ਹੀ ਸੋਹਣਾ ਦਰਬਾਰ ਬਣਿਆ ਹੋਇਆ ਜੀ। ਲਓ ਜੀ, ਤੁਸੀਂ ਵੇਖ ਸਕਦੇ ਹੋ ਪ੍ਰਸ਼ਾਦੇ ਦੀ ਵੀ ਸੇਵਾ ਚੱਲ ਰਹੀ ਹੈ ਜੀ। ਬੀਬੀਆਂ ਪ੍ਰਸ਼ਾਦੇ ਦੀ ਸੇਵਾ ਕਰ ਰਹੀਆਂ ਨੇ ਜੀ। ਇਹ ਤੁਹਾਨੂੰ ਬਹੁਤ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ ਦਰਬਾਰ ਬਾਬਾ ਜੀ ਦਾ, ਕਿਉਂਕਿ ਹਰੇਕ ਸਾਲ ਪਿੰਡ ਦੇ ਲੋਕਾਂ ਵੱਲੋਂ ਭੰਡਾਰਾ ਕਰਵਾਇਆ ਜਾਂਦਾ ਜੀ। ਵੇਖ ਸਕਦੇ ਹੋ ਤੁਸੀਂ। ਅਤੇ ਇੱਧਰ ਦਵਾਈਆਂ ਦਾ ਕੈਂਪ ਵੀ ਲੱਗਿਆ ਹੋਇਆ ਜੀ, ਫਰੀ ਚੈੱਕਅਪ ਕਰਿਆ ਜਾਂਦਾ ਜੀ।
ਕੋਈ ਤਾਂ ਅਗਲਾ ਕਹਿੰਦਾ ਨਾ ਜਦ ਵਿਆਹ ਕਰਾਉਂਦਾ, ਅਗਲਾ ਕਹਿੰਦਾ ਮੇਰੇ ਘਰ ਆਣ ਕੇ ਕੰਮ ਕਰੂਗੀ।
ਵੇਖ ਸਕਦੇ ਹੋ ਤੁਸੀਂ,
ਉਹ ਥੋੜੇ ਜਿਹੇ ਚਿਰ ਜਿਹੜਾ ਕਹਿ ਲਓ ਨਾ ਨੌਕਰ, ਅਸੀਂ ਤਾਂ ਕਹਿੰਦੇ ਅਸੀਂ ਨੌਕਰ ਲਿਆਂਦਾ ਹੈ, ਇਹ ਨੌਕਰ ਬਣਾ ਲੈਂਦੀਆਂ ਸਾਨੂੰ।
ਫਰੀ ਦਵਾਈਆਂ ਦਈਆਂ ਜਾਂਦੀਆਂ ਨੇ ਜੀ। ਅਤੇ ਆਹ ਬੇਰੀਆਂ ਲੱਗੀਆਂ ਹੋਈਆਂ ਨੇ ਜੀ ਦਰਬਾਰ 'ਤੇ, ਬਹੁਤ ਪੁਰਾਣੀਆਂ ਬੇਰੀਆਂ ਨੇ ਜੀ, ਵੇਖ ਸਕਦੇ ਹੋ। ਸੇਵਾਦਾਰ ਸੇਵਾ ਕਰ ਰਹੇ ਨੇ ਜੀ, ਵੇਖ ਸਕਦੇ ਹੋ ਤੁਸੀਂ, ਕਿਉਂਕਿ ਸੇਵਾਦਾਰਾਂ ਦਾ ਵੀ ਬਹੁਤ ਬੜਾ ਯੋਗਦਾਨ ਹੁੰਦਾ ਜੀ ਲੰਗਰਾਂ ਦੇ ਵਿੱਚ। ਇੱਧਰ ਬਾਬਾ ਜੀ ਦੇ ਲੰਗਰ ਚੱਲ ਰਹੇ ਨੇ ਜੀ, ਵੇਖ ਸਕਦੇ ਹੋ, ਕਿਉਂਕਿ ਹਰੇਕ ਸਾਲ ਭੰਡਾਰਾ ਚੱਲਦਾ ਜੀ ਬਾਬਾ ਜੀ ਦੇ ਦਰਬਾਰ ਦੇ ਉੱਤੇ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਭਾਈ।
ਇਹ ਜਿਹੜਾ ਸਥਾਨ ਬਣਿਆ ਵਾ ਜੀ, ਇਹ ਕਿੰਨਾ ਕੁ ਪੁਰਾਣਾ ਬਣਿਆ ਹੋਇਆ ਜੀ ਬਾਬਾ ਜੀ ਦਾ?
ਇਹ ਲਗਭਗ 250 ਸਾਲ ਦਾ ਜੀ।
ਅੱਛਾ ਜੀ। ਕਾਹਦਾ ਕਾਹਦਾ
ਇਹ ਪਹਿਲਾਂ ਥੋੜ੍ਹੀ ਜਿਹੀ ਹੋਤੀ, ਫਿਰ ਬਾਬੇ ਦੀ ਕਿਰਪਾ ਹੋਈ, ਫਿਰ ਉਸਾਰੀ ਹੋ ਗਈ, ਵੱਧ ਹੋ ਗਈ।
ਕਾਹਦਾ ਕਾਹਦਾ ਸਥਾਨ ਬਣਿਆ ਵਾ ਜੀ ਉਰੇ?
ਪਹਿਲਾਂ ਸਿਰਫ ਉਰੇ ਮਾੜੀ ਸੀ ਯਾਰ, ਇੱਕ ਸਮਾਧ ਸੀ ਬਾਬੇ ਜੀ।
ਠੀਕ ਹੈ ਜੀ।
ਹਾਂਜੀ, ਨਾਰ ਸਿੰਘ ਜੀ ਦੀ, ਇੱਕ ਗੁੱਗਾ ਜਾਰ ਪੀਰ ਦੀ ਮਾੜੀ ਸੀ।
ਨਾਰ ਸਿੰਘ ਜੀ।
ਇਹ ਵੀ ਥੋੜ੍ਹੀ ਥੋੜ੍ਹੀਆਂ ਕੰਧਾਂ ਜੀਆਂ ਤੇ ਜਦ ਮੇਰੇ ਕੋਲ ਇਹ ਪ੍ਰੋਗਰਾਮ ਆਇਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਗੱਲ ਹੈਗੀ ਲਗਭਗ 1978 ਦੀ। ਉਹਦੇ ਬਾਅਦ ਬਾਬੇ ਦੀ ਕਿਰਪਾ ਹੋਈ, ਸਾਰਾ ਕੁਝ ਬਣ ਗਿਆ। ਫਿਰ ਆਹ ਲਗਭਗ ਇਹ ਅਸੀਂ 20 'ਚ ਸਥਾਪਿਤ ਕਰਨ ਲੱਗੇ ਤੇ ਗੁਰੂ ਗੋਰਖਨਾਥ ਸਾਹਿਬ ਜੀ ਦੀ ਮੂਰਤੀ, ਫਿਰ ਉਹ ਲੱਗ ਗਿਆ ਲੋਕਡਾਊਨ। 21 'ਚ ਜਾ ਕੇ ਗੁਰੂ ਗੋਰਖਨਾਥ ਸਾਹਿਬ ਦੀ ਮੂਰਤੀ ਸਥਾਪਿਤ ਹੋਈ, ਇੱਕ ਸਾਲ ਉਰੇ ਪਈ ਰਹੀ ਇੱਥੇ ਬਾਹਰ ਐਸੇ ਪਰਿਕਰਮਾ ਦੇ ਵਿੱਚ।
ਅੱਛਾ ਜੀ।
ਉਹ ਫਿਰ ਇਕੱਠ ਕੁੱਠ ਕਰਨਾ ਦਾ ਜਿਹੜਾ ਉਹ ਸਾਰਾ ਕੰਮ ਕਾਰੋਬਾਰ ਕਰਿਆ ਵਾ ਵਿੱਚੇ ਰਹਿ ਗਿਆ।
ਅੱਛਾ ਜੀ।
ਤਾਂ ਕਿਉਂ ਅਸੀਂ ਉਹ ਸੀ 30 ਤਰੀਕ ਦਾ ਪ੍ਰੋਗਰਾਮ ਸੀਗਾ, ਇਹ 28 ਤਰੀਕ 22 ਤਰੀਕ ਨੂੰ ਉਹ ਲੱਗ ਗਿਆ, ਲੋਕਡਾਊਨ ਹੋ ਗਿਆ।
ਲੋਕਡਾਊਨ ਜੀ। ਠੀਕ ਹੈ ਜੀ।
ਉਹ ਫਿਰ ਲੋਕਡਾਊਨ ਦੇ ਵਿੱਚ ਫਿਰ ਉਹ ਫਿਰ ਲੱਗ ਗਿਆ ਫਿਰ ਸਮਾਂ।
ਇਹ ਜਿਹੜਾ ਤੁਸੀਂ ਇਹ ਲੰਗਰ ਕਰਦੇ ਹੋ, ਹਰੇਕ ਸਾਲ ਹੀ ਕਰਦੇ ਹੋ ਜੀ?
ਹਾਂਜੀ ਹਾਂ, ਇਹ ਹਰ ਸਾਲ ਬਾਬੇ ਦੀ ਕਿਰਪਾ ਨਾਲ।
ਮੇਲਾ ਵੀ ਹਰੇਕ ਸਾਲ ਹੀ ਭਰਦਾ ਹੈ ਜੀ?
ਹਾਂਜੀ ਹਾਂ, ਦੋ ਲੰਗਰ ਹੋ ਜਾਂਦੇ ਨੇ ਸਾਲ 'ਚ ਨੂੰ।
ਅੱਛਾ ਜੀ।
ਇੱਕ ਤਾਂ ਹੁੰਦਾ ਭਾਦੋਂ ਵਾਲੀ ਨੌਮੀ ਨੂੰ, ਚਾਨਣੀ ਨੂੰ, ਅਤੇ ਦੂਜਾ ਇਹ ਹੈਗਾ ਰਾਮ ਨੌਮੀ ਨੂੰ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਇਹ ਰਾਮ ਨੌਮੀ ਨੂੰ, ਇਹ ਹੁਣ ਰਾਮ ਨੌਮੀ ਵਾਲਾ ਚੱਲ ਰਿਹਾ। ਜਿਹੜਾ ਬੜਾ ਲੰਗਰ ਹੁੰਦਾ ਉਹ ਭਾਦੋਂ ਵਾਲੀ ਨੌਮੀ ਨੂੰ ਹੁੰਦਾ।
ਇਹ ਫਿਰ ਡੇਰੇ ਦੀ ਸਾਂਭ ਸੰਭਾਲ ਕੌਣ ਕਰਦਾ ਜੀ?
ਬਸ ਅਸੀਂ ਉਹ ਸਾਡੀ ਉਹ ਡਿਊਟੀ ਹੈ ਉਰੇ, ਕਿਰਪਾ ਮਾਲਕ ਦੀ।
ਅੱਛਾ, ਤੁਹਾਡੀ ਤੁਹਾਡੀ ਓ ਸੇਵਾ ਲੱਗੀ ਹੋਈ ਹੈ ਜੀ, ਪਰਮਾਤਮਾ ਸੇਵਾ ਲਾਈ ਵੀ ਹੈ ਜੀ।
ਹਾਂਜੀ ਹਾਂ, ਸੇਵਾ ਲਾਈ ਆ, ਸੇਵਾ ਦੇਣੇ ਆਪਾਂ। ਹੋਰ
ਠੀਕ ਹੈ ਜੀ। ਇਹ ਜਿਹੜੀ ਜਗ੍ਹਾ ਜੀ, ਇਹ ਸਾਰੀ ਬਾਬਾ ਜੀ ਦੀ ਉਹ ਹੈ?
ਇਹ ਤਾਂ ਸਾਰਾ ਕੁਝ ਹੋ ਸਕਦਾ ਜੀ। ਇਹ ਐਂ ਸੀ ਗੱਲ, ਇਹ ਪਹਿਲਾਂ ਤਾਂ ਉਰੇ ਖੱਤਾ ਵੰਡ ਹੁੰਦੀ ਸੀ। ਇੱਕ ਸਾਡੇ ਵਿੱਚ ਤੇ ਸੀ ਬਜ਼ੁਰਗ, ਉਹਨਾਂ ਦੇ ਉਰੇ ਜਗ੍ਹਾ ਲੱਗਦੀ ਹੋਣੀ ਹੈ ਕਿਤੇ ਨੇੜੇ ਤੇੜੇ। ਜਦ ਉਹਨਾਂ ਦੀ ਮਾਤਾ ਇਹ ਲਈ ਸੀਗੀ ਜਾ ਕੇ ਬਾਗੜ ਤੋਂ ਜੋੜਾ ਇੱਟਾਂ ਦਾ, ਉਰੇ ਤਾਂ ਪੈਦਲ ਗਈ, ਉਹ ਸਮੇਂ ਦੀ ਪੁਰਾਣੇ ਸਮੇਂ ਦੀ ਗੱਲ ਹੈ, ਪੈਦਲ ਹੀ ਆਈ, ਮੁੜ ਕੇ ਰਾਹ ਦੇ ਵਿੱਚ ਰੁਕੀ ਨਹੀਂ ਕਿਤੇ ਵੀ, ਉਰੀ ਲਿਆ ਕੇ ਜੋੜਾ ਧਰਿਆ ਉਹਨੇ।
ਅੱਛਾ ਜੀ।
ਉਹ ਤਾਂ ਵਿਚਾਰੀ ਪੂਰੀ ਹੋ ਗਈ। ਉਹ ਜਿਹੜੇ ਬਾਅਦ 'ਚ ਉਹਦੇ ਦੋ ਲੜਕੇ ਤੇ, ਉਹ ਜਿਹੜੇ ਇੱਟਾਂ ਲਏ ਸੀ ਜੋੜਾ, ਉਹਦੇ ਦੋ ਲੜਕੇ ਹੋਏ, ਉਹਨਾਂ ਨੇ ਫਿਰ ਪੂਰੀ ਸਾਂਭ ਸੰਭਾਲ ਨਹੀਂ ਕਰੀ ਹੈਗੀ।
ਬਾਬਾ ਜੀ ਦੀ ਕਿਰਪਾ ਹੋਈ ਜਾਣੀ ਜੋੜੇ ਜਵਾਕ ਹੋਏ ਜੀ।
ਉਹ ਜੋੜੇ ਉਹਨਾਂ ਦੇ, ਹਾਂ, ਦੋ ਵਾਰ ਲੜਕੇ ਹੋਏ ਉਹਨਾਂ ਦੇ।
ਠੀਕ ਹੈ ਜੀ।
ਉਹ ਫਿਰ ਉਹਨਾਂ ਨੇ ਸਾਂਭ ਸੰਭਾਲ ਕਰੀ ਨਹੀਂ, ਇੱਧਰ ਲੱਗੇ ਨਹੀਂ, ਹੋਰ ਹੋਰ ਪਾਸੇ ਤੁਰ ਪਏ। ਫਿਰ ਚਲੋ ਇਸ ਤਰ੍ਹਾਂ ਹੀ ਚੱਲਦਾ ਰਿਹਾ ਪ੍ਰੋਗਰਾਮ। ਫਿਰ ਉਹਨਾਂ ਦੀ ਜਿਹੜੀ ਇਹ ਜਦ ਮਰੱਬਾਬੰਦੀ ਹੋਈ ਆ, ਸਾਡੀ ਸਾਰੀ ਜ਼ਮੀਨ ਉਰੇ ਇਕੱਠੀ ਹੋ ਗਈ। ਕਿਉਂ ਅੱਗੇ ਖੱਤਾ ਵੰਡਤੀ, ਜਿਹੜੇ ਹੋਰ ਤੋਂ ਕਿਧਰੇ ਕਿਧਰੇ ਚਲੇ ਗਏ, ਮਰੱਬਾਬੰਦੀ ਸਾਰੀ ਸਾਨੂੰ ਹੋ ਗਈ। ਫਿਰ ਜਦ ਉਹਨਾਂ ਦੇ ਬਾਅਦ ਹੁਣ ਜਦ ਫਿਰ ਇਹ ਹੋਇਆ ਪ੍ਰੋਗਰਾਮ, ਇੱਕ ਬੰਦਾ ਰਹਿੰਦਾ ਸੀ ਉਹਨਾਂ ਦੇ ਵਿੱਚ ਤੇ ਦੋ ਭਾਈ ਸੀ ਜਿਉਂਦੇ ਤੇ ਮੈਂ ਦੇਖੇ ਨੇ ਉਹ ਬਾਬੇ ਲੱਗਦੇ ਤੇ ਸਾਡੇ। ਫਿਰ ਉਹ ਜਦ ਜਿਹੜਾ ਬਾਬਾ ਸੀ ਪੂਰਨ, ਉਹ ਬਾਅਦ 'ਚ ਵਿੱਚ ਰਹਿ ਗਿਆ, ਉਹ ਵੀ ਬਸ ਰਾਹਾਂ ਬਰਾਹੀਂ ਕਰਦਾ ਤੱਕਣੇ। ਉਹਨਾਂ ਦੇ ਬਾਅਦ ਫਿਰ ਮੇਰੀ ਜੀ ਬਾਬੇ ਦੀ ਕਿਰਪਾ ਹੀ ਹੋਈ। ਮੈਂ ਕਿਹਾ ਵੀ ਉਰੇ ਸਥਾਨ ਹੈਗਾ, ਵੀ ਸਥਾਨ ਤਾਂ ਰਹੀ ਕਰਦੇ ਨੇ, ਕਿਤੇ ਕੋਈ ਹੋਰ ਬੰਦਾ ਉਰੇ ਆ ਕੇ ਉਹ ਨਾ ਕਰੇ। ਚਲ ਆਪਾਂ ਮਹਾਂ ਬਾਬੇ ਆਉਂਦਾ ਜਾਂਦਾ ਮੈਨੂੰ ਕੁਝ ਨਹੀਂ, ਆਪਾਂ ਤੇਰੀ ਸੇਵਾ ਕਰੀ ਜਾਂਗੇ, ਜੋਤ ਬੱਤੀ ਕਰੀ ਜਾਂਦੇ ਹਾਂ ਬਾਬੇ ਦੀ ਸੇਵਾ, ਹੋਰ ਆਪਣੇ ਕੋਲ ਕੋਈ ਅਖੰਡ ਪਖੰਡ ਵਾਲੀ ਕੋਈ ਚੀਜ਼ ਨਹੀਂ ਹੈਗੀ।
ਠੀਕ ਹੈ ਜੀ। ਇੱਕ ਬਾਬਾ ਜੀ ਆਹ ਬੇਰੀਆਂ ਲੱਗੀਆਂ ਹੋਈਆਂ, ਕਿੰਨੀਆਂ ਕੁ ਪੁਰਾਣੀਆਂ ਨੇ ਜੀ?
ਇਹ ਵੀ ਜੱਦੀ ਨੇ ਲੱਗੀ ਹੋਈਆਂ, ਜੱਦੀ ਮਾੜੀ ਪੁਰਾਣੀ ਆ ਵੀ, ਇੰਨੀ ਸਮੇਂ ਦੀ ਹੋ ਗਈਆਂ, ਬਹੁਤ ਪੁਰਾਣਾ ਸਮਾਂ ਹੋ ਗਿਆ।
ਅੱਛਾ ਜੀ।
ਤੇ ਪਹਿਲਾਂ ਹੀ ਦੇਖ ਰਿਹਾ ਸੀ ਤਾਂ ਮੈਂ ਛੋਟੇ ਹੁੰਦੇ ਤੇ ਜਦ ਵੀ ਐਡੀ ਹੋ ਸੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਤੁਸੀਂ ਵੇਖ ਸਕਦੇ ਹੋ ਬਣੇ ਹੋਏ ਨੇ ਦਰਬਾਰ ਬਾਬਾ ਜੀ ਦੇ। ਹਰੇਕ ਸਾਲ ਮੇਲਾ ਲੱਗਦਾ ਜੀ। ਜੈ ਸ਼੍ਰੀ ਗੁੱਗਾ ਜਾਹਰ ਪੀਰ ਜੀ। ਸੰਗਤ ਆਉਂਦੀ ਹੈ ਜੀ ਦਰਬਾਰ ਦੇ ਉੱਤੇ ਬਾਬਾ ਜੀ ਦੇ ਦਰਸ਼ਨਾਂ ਲਈ। ਤੇ ਇੱਧਰ ਦਰਬਾਰ ਬਣਿਆ ਹੋਇਆ ਜੀ, ਜੈ ਸ਼੍ਰੀ ਗੁਰੂ ਗੋਰਖਨਾਥ ਜੀ ਦਾ, ਵੇਖ ਸਕਦੇ ਹੋ ਤੁਸੀਂ। ਬਹੁਤ ਮਾਨਤਾ ਜੀ ਦਰਬਾਰ ਦੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।